ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਫੈਂਸੀ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ, ਫੈਂਸੀ ਡਿਜ਼ਾਈਨ ਤਾਂ ਨਿੱਕੀ ਕਢਾਈ ਵਾਲੇ ਆਉਂਦੇ ਰਹਿੰਦੇ ਆ ਜੀ। ਬਹੁਤ ਹੀ ਵਧੀਆ ਫੈਂਸੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਵਿਆਹ ਸ਼ਾਦੀਆਂ ਸੀਜ਼ਨ ਕਰਕੇ। ਫੈਂਸੀ ਸੂਟ ਹੈ, ਫੈਂਸੀ ਦੁਪੱਟਾ ਨਾਲ ਹੈ ਜੀ ਕਢਾਈ ਵਾਲਾ। ਮਾਰਕੀਟ ਦੇ ਵਿੱਚ ਵਿਕੇ ਕਿੰਨੇ ਦਾ ਮਰਜ਼ੀ ਇਹ, ਸਾਡਾ ਰੇਟ ਸਿਰਫ ਸਾਢੇ ਨੌ ਸੌ ਰੁਪਏ ਕਰਤਾ ਜੀ ਇਹ। ਚਾਹੇ ਦੋ ਹਜ਼ਾਰ ਦਾ ਵਿਕੇ, ਚਾਹੇ ਬਾਈ ਸੌ ਦਾ ਵਿਕੇ, ਸਾਡਾ ਰੇਟ ਸਿਰਫ ਸਾਢੇ ਨੌ ਸੌ ਰੁਪਏ ਕਰਤਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸਾਢੇ ਨੌ ਸੌ ਰੁਪਏ ਦੇ ਵਿੱਚ ਫੈਂਸੀ ਆਲ ਓਵਰ ਸੂਟ ਹੈ ਜੀ, ਬਿਲਕੁਲ ਫੈਂਸੀ ਦੁਪੱਟਾ ਨਾਲ ਹੈਗਾ। ਡਿਜ਼ਾਈਨਰ ਸੂਟ ਸਿਰਫ ਸਾਢੇ ਨੌ ਸੌ ਕਰਤਾ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਹੋਰ ਵੀ ਇਹ ਤੋਂ ਉੱਚ ਕੁਆਲਿਟੀ ਦੇ ਵਿੱਚ ਹੋਰ ਵੀ ਉੱਚ ਕੁਆਲਿਟੀ ਦੇਖੋ ਜੀ, ਇਹਦੇ ਵਿੱਚ ਦੁਪੱਟਾ ਦੁਪੱਟਾ ਸ਼ਾਨਦਾਰ ਹੈ। ਕਿਹੜੀ ਨਵੀਂ ਚੀਜ਼ ਚੱਲਦੀ ਹੈ, ਨਵਾਂ ਬਰਬਰੀ ਉੱਤੇ ਕੱਪੜਾ ਜੀ, ਪੂਰਾ ਵਧੀਆ ਕੁਆਲਿਟੀ ਦਿੱਤੇ ਆ ਇਹ। ਜਿਹੜਾ ਆਮ ਹੀ ਇਹ ਬਾਈ ਪੱਚੀ ਸੌ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈਗਾ ਸਿਰਫ ਭਰਾ ਉੱਤੇ ਜੀ ਇੱਕ ਹਜ਼ਾਰ ਪੰਜਾਹ ਰੁਪਈਆਂ ਦਾ, ਇੱਕ ਹਜ਼ਾਰ ਪੰਜਾਹ ਰੁਪਈਆਂ ਦੇ ਵਿੱਚ ਕਰਤਾ ਜੀ ਇਹ। ਭਾਰੀ ਸੇਲ ਮੇਲੇ ਉੱਤੇ ਜੀ ਇੱਕ ਹਜ਼ਾਰ ਤੇ ਪੰਜਾਹ ਰੁਪਈਆਂ ਦੇ ਵਿੱਚ Bhraava Di Hatti ਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਦੇਖੋ, ਸ਼ਾਨਦਾਰ ਰੰਗ, ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਨਿੱਤ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਆਉਂਦਾ ਰਹਿੰਦਾ ਜੀ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੇ ਨਵੇਂ ਰੰਗਾਂ ਦੇ ਵਿੱਚ। Bhraava Di Hatti ਦੇ ਉੱਤੇ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਬਹੁਤ ਮੈਲ ਦੀ ਵੈਰਾਈਟੀ ਆਈ ਹੈ ਜੀ। ਫਿਲਹਾਲ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਤਾਂ ਇੱਕ ਇੱਕ ਦੋ ਦੋ ਸੈੱਟ ਦਿਖਾ ਰਹੇ ਹੈਗੇ। ਆਹ ਦੇਖੋ ਜੀ, ਟੈਬੀ ਤੇ ਕੱਪੜਾ ਜੀ, ਨਵਾਂ ਹੀ ਕੁਆਲਿਟੀ ਹੈ ਬਿਲਕੁਲ। ਪਹਿਲਾਂ ਵੀ ਇਹਦੇ ਵਿੱਚ ਬਹੁਤ ਰੰਗਾਂ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਪਹਿਲਾਂ ਖਤਮ ਹੋ ਗਈ ਸੀ ਰੰਗ ਡਿਜ਼ਾਈਨ, ਨਵੇਂ ਦੁਬਾਰੇ। ਆਹ ਦੇਖੋ ਜੀ, ਕਢਾਈ ਦਾ ਕੰਮ ਨਾਲ ਪੌਂਚਾ ਵਰਕ ਇਹਦੇ ਉੱਤੇ।
ਨਾਲ ਪੌਂਚਾ ਵਰਕ ਤੇ ਬਾਜੂ ਵਰਕ। ਮਾਰਕੀਟ ਦੇ ਵਿੱਚ ਵਿਕੇ ਬਾਈ ਸੌ ਦਾ, ਵਿਕੇ ਪੱਚੀ ਸੌ ਦਾ, ਸਾਡਾ ਰੇਟ ਹੈ ਸਿਰਫ ਸਾਢੇ ਗਿਆਰਾਂ ਸੌ ਰੁਪਏ ਜੀ। ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਫੈਂਸੀ ਦੁਪੱਟਾ ਨਾਲ, ਬਿਲਕੁਲ ਫੈਂਸੀ ਵਿਆਹ ਸ਼ਾਦੀਆਂ ਦੀ ਕੁਆਲਿਟੀ ਹੈ ਜੀ ਇਹ ਸਾਰੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ Bhraava Di Hatti ਦੇ ਉੱਤੇ ਜੀ। ਦੁਪੱਟਾ ਪੂਰਾ ਖੁੱਲ੍ਹਾ ਦੁਪੱਟਾ ਲੱਗਿਆ ਜੀ, ਪੂਰਾ ਫੈਂਸੀ ਦੁਪੱਟਾ ਲੱਗਿਆ ਹੋਇਆ ਨਾਲ, ਸਿਰਫ ਸਾਢੇ ਗਿਆਰਾਂ ਸੌ ਦੇ ਵਿੱਚ ਜੀ। ਟੈਬੀ ਕੱਪੜੇ ਦੇ ਉੱਤੇ ਹੈ ਜੀ। ਰੰਗ ਬਥੇਰੇ ਆ ਗਏ ਇਹਦੇ ਵਿੱਚ, ਡਿਜ਼ਾਈਨ ਬਹੁਤ ਆ ਗਏ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਚਾਰ ਕਲਰਾਂ ਦੇ ਵਿੱਚ ਮਾਲ ਹੋਊਗਾ ਜੀ। ਆਹ ਦੇਖੋ ਕਲਰਾਂ ਦੇ ਵਿੱਚ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਸਾਰੀ ਜੀ। ਸਿਰਫ ਸਾਢੇ ਗਿਆਰਾਂ ਸੌ ਦਾ ਕਰਤਾ ਜੀ ਇਹ। ਟੈਬੀ ਦੇ ਉੱਤੇ ਸੂਟ ਹੈਗਾ, ਦੁਪੱਟਾ ਨਾਲ ਫੈਂਸੀ ਦੁਪੱਟਾ ਹੈਗਾ। Fancy designer suit, fancy designer suit Bhraava Di Hatti ਦੇ ਉੱਤੇ ਸੇਲ ਮੇਲੇ ਤੇ ਲਾਤੇ ਸਾਰੇ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਹੋਰ ਵੀ ਫੈਂਸੀ ਕੁਆਲਟੀਆਂ ਦੇ ਵਿੱਚ ਤੇ ਫੈਂਸੀ ਡਿਜ਼ਾਈਨਾਂ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਬਹੁਤ ਹੀ ਵਧੀਆ ਨਵੀਂ ਕੁਆਲਿਟੀ ਦੇ ਉੱਤੇ ਨਵਾਂ ਕੱਪੜਾ ਜੀ ਬਿਲਕੁਲ ਇਹ। ਸਾਰਾ ਤਾਹਾਂ ਤੱਕ ਕਢਾਈ ਦਾ ਕੰਮ ਹੈ, ਨਾਲ ਦੁਪੱਟਾ ਵੀ ਬਿਲਕੁਲ ਫੈਂਸੀ ਕਢਾਈ ਦਾ ਬਣਿਆ ਹੋਇਆ ਜੀ, ਪੂਰਾ ਵਧੀਆ। ਜਿਹੜਾ ਆਮ ਇਹ ਪੱਚੀ ਛੱਬੀ ਸੌ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਸਾਢੇ ਤੇਰਾਂ ਸੌ ਰੁਪਈਆ ਜੀ ਇਹ। ਸਾਢੇ ਤੇਰਾਂ ਸੌ ਦੇ ਵਿੱਚ ਫੈਂਸੀ ਸੂਟ, ਤਾਹਾਂ ਤੱਕ ਕਢਾਈ ਦਾ ਕੰਮ, ਨਵਾਂ ਕੱਪੜਾ ਜੀ, ਬਿਲਕੁਲ ਐਕਸਟਰਾ ਕੁਆਲਿਟੀ ਹੈਗੀ ਬਿਲਕੁਲ ਇਹ ਜਿਹੜੀ ਚੱਲਦੀ ਹੈਗੀ। ਰੰਗ ਇਹਦੇ ਵਿੱਚ ਆਹ ਦੇਖੋ ਜੀ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਬਿਲਕੁਲ ਫੈਂਸੀ ਵੈਰਾਈਟੀ ਦੇ ਉੱਤੇ ਸਾਢੇ ਤੇਰਾਂ ਸੌ ਦਾ ਸੂਟ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਜਿਹੜਾ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜੂਗਾ, ਸਾਨੂੰ ਚੈਨਲ ਤੇ ਪਤਾ ਲੱਗਦਾ ਜੀ, ਉਸ ਨੂੰ ਨਾਮ ਕੱਢਿਆ ਜਾਊਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ।